ਰਾਜਨੀਤਿਕ ਤੇ ਅਪਰਾਧੀ ਦੋਵੇਂ ਇੱਕੋ ਹੀ ਜ਼ਹਿਨੀਅਤ ਦੇ ਮਾਲਕ ਹੁੰਦੇ ਨੇ। ਫਰਕ ਸਿਰਫ ਇਤਨਾ ਹੈ, ਜੋ ਇੱਕ ਦਾ ਕਤਲ ਕਰੇ ਅਪਰਾਧੀ ਤੇ ਜੋ ਹਜ਼ਾਰਾਂ ਦੀਆਂ ਲਾਸ਼ਾਂ ਦਿੱਲੀ ਦੀ ਸੜਕਾਂ ਤੇ ਸਿੱਖਾਂ ਦੀ ਵਿਛਾ ਦੇਵੇ ਰਾਜਨੀਤਿਕ, ਉਹਨੂੰ ਰਾਜਨੀਤਿਕ ਆਖੋਗੇ, ਉਹ ਕੋਈ ਕਾਤਲ ਥੋੜ੍ਹੀ ਹੈ, ਉਹ ਤੇ ਰਾਜਨੀਤਿਕ। ਦੋ ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ, ਪਰ ਉਹਨੂੰ ਡਿਕਟੇਟਰ ਕਹਿੰਦੇ ਨੇ, ਬਾਦਸ਼ਾਹ ਕਹਿੰਦੇ ਨੇ, ਕੋਈ ਕਾਤਲ ਨਹੀਂ ਕਹਿੰਦਾ। ਚੰਗੇਜ਼ ਖਾਂ ਜਿੱਥੋਂ ਲੰਘਦਾ ਸੀ ਬਸਤੀਆਂ ਉਜਾੜ ਕੇ ਲੰਘਦਾ ਸੀ। ਹਲਾਕੂ ਉਹਦੇ ਘੋੜੇ ਲੋਕਾਂ ਦੀਆਂ ਲਾਸ਼ਾਂ ਤੋਂ ਲੰਘਦੇ ਸਨ, ਤੜਪਦੇ ਮਨੁੱਖਾਂ ਨੂੰ ਵੇਖ ਕੇ ਹੱਸਦਾ ਸੀ। ਔਰੰਗਜ਼ੇਬ ਆਪਣੇ ਤਿੰਨੇ ਭਰਾਵਾਂ ਦਾ ਕਾਤਲ ਹੈ। ਉਹਨੇ ਆਪਣੇ ਬੁੱਢੇ ਪਿਓ ਨੂੰ ਜੇਲ੍ਹ ਵਿੱਚ ਪਾਇਆ। ਵੱਡੀ ਭੈਣ ਜਹਾਂ ਆਰਾ ਦਾਰੇ ਦਾ ਪੱਖ ਲੈਂਦੀ ਸੀ, ਦੂਜੇ ਭਰਾ ਦਾ ਪੱਖ ਲੈਂਦੀ ਸੀ ਤੇ ਬੁੱਢੇ ਪਿਓ ਦਾ ਪੱਖ ਲੈਂਦੀ ਸੀ। ਔਰੰਗਜ਼ੇਬ ਨੇ ਉਸ ਨੂੰ ਗੁੱਤੋਂ ਧਰੂ ਕੇ ਉਹਨੂੰ ਵੀ ਜੇਲ੍ਹ ਵਿੱਚ ਪਾਇਆ। ਸੱਤ ਸਾਲ ਜੇਲ੍ਹ ਵਿੱਚ ਰਹੀ ਹੈ, ਜੇਲ੍ਹ ਵਿੱਚ ਮਰੀ ਹੈ। ਰਾਜਨੀਤਿਕ ਤੇ ਅਪਰਾਧੀ ਦੋਵੇਂ ਇੱਕੋ ਹੀ ਜ਼ਹਿਨੀਅਤ ਦੇ ਮਾਲਕ ਹੁੰਦੇ ਨੇ।